ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਦੋ ਵੈੜਾਂ ਨੇ ਵੀਰਿਓ, ਨਿੱਕੇ ਰੇਟ ਵਾਲੀਆਂ ਨੇ, ਵੀਡੀਓ we and ਤਾਈਂ ਵੇਖਿਓ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ, ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੇ?
ਵਧੀਆ ਵੀਰੇ ਵਧੀਆ।
ਹਾਂਜੀ।
ਹਾਂ ਵੀਰੇ, ਨਾਂ ਦੱਸਿਆ ਆਪਦਾ।
ਨਾਂ ਜੋਤਾ ਜੇ, ਪਿੰਡ ਮਾਨਖਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ ਜੇ।
ਹਾਂ ਠੀਕ ਆ ਜੀ।
ਹਾਂਜੀ।
ਫੋਨ ਨੰਬਰ ਵੀਰੇ?
ਅਠਾਨਵੇਂ ਸੱਤ ਸੱਠ ਚੁਰਾਸੀ ਨੌ ਉੱਨੀ।
ਦੋ ਵੈੜਾਂ ਵੀਰੇ,
ਦੋ ਵੈੜਾਂ ਵੀਰ, ਪਰ ਤੋਹਫੇ ਆ।
ਤੋਹਫੇ, ਰੇਟ ਨਿੱਕੇ ਨਿੱਕੇ
ਹਾਂ, ਕਿਉਂ ਰੇਟ ਛੋਟੇ ਛੋਟੇ, ਇਹ ਵੀ ਚਲੋ ਟਾਈਮ ਟੂਮ 'ਚ ਵੀਡੀਓ ਪਾਈ ਨਹੀਂ ਗਈ, ਤੇ ਬਾਕੀ ਹੁਣ ਬਰੀ- ਪੂਰੀ ਬਰੀਡ ਵਾਲੀ ਯਾਰ ਨਸਲ ਵਾਲੀ ਵੱਛੀ ਲਿਆਂਦੀ ਆ।
ਬਿਲਕੁਲ। ਠੀਕ ਆ ਜੀ।
ਹਾਂਜੀ।
ਤਾਂ ਵੀਰੇ ਕਿੰਨਾ ਦੁੱਧ ਆ ਇਹਦੇ ਥੱਲੇ?
ਇਹ ਵੀਰ ਜੀ ਅੱਠ ਕਿਲੋ ਦੁੱਧ ਆ ਤੇ ਪਹਿਲਾ ਸੂਆ ਆ।
ਹਾਂਜੀ, ਪਹਿਲਾ ਸੂਆ, ਬੱਚਾ ਹੈ ਨਹੀਂ ਵੀਰੇ?
ਹਾਂਜੀ, ਬੱਚਾ ਹੈ ਨਹੀਂ ਆ।
ਹਾਂ,
ਬਾਕੀ ਯਾਰ ਕੁਆਲਿਟੀ ਵੇਖ ਲਓ ਕੀ ਚੀਜ਼ ਆ, ਜਿਹਨੂੰ ਵੀਰ ਜੀ ਪਰਖਿਆ ਨਾ ਉਹਨੇ ਦੱਸ ਦੇਣਾ ਵੀ ਠੀਕ ਆ ਵੱਛੀ ਆ।
ਵੇਖੋ ਵੀਰੇ ਫੇਸ ਕੁਆਲਿਟੀ ਚੈੱਕ ਕਰੋ ਵੈੜ ਦੀ, ਕੀ ਬਾਤ ਹੈ। ਨਹੀਂ ਬਰੀਡ ਆ ਵੀਰੇ, ਫੁੱਲ ਬਰੀਡ ਆ। ਤੇ ਜੇ
ਬਾਕੀ ਥਣ ਵੇਖ ਲਓ, ਗੁਲਾਬੀ ਥਣ ਜੇ।
ਬਿਲਕੁਲ ਥਣ ਬੜਾ ਪਿਆਰਾ ਲੱਗਿਆ ਬਾਈ ਹਨਾ।
ਹਾਂਜੀ,
ਵੇਖੋ ਵੀਰੇ ਥਣ ਤੋਂ ਲੈ ਕੇ ਜੇ ਗੱਲ ਕਰੀਏ ਕੱਦ ਕਾਠ ਦੀ, ਫੇਸ ਕੁਆਲਿਟੀ ਦੀ, ਬਹੁਤ ਸੋਹਣੀ ਆ। ਅੱਠ ਕਿਲੋ ਦੁੱਧ ਆ।
ਅੱਠ ਕਿਲੋ ਵੀਰ ਜੀ, ਠੰਡਾ ਕਰ ਅੱਠ ਕਿਲੋ ਦੁੱਧ ਆ।
ਖੋਲੋ ਵੀਰੇ।
ਹਾਂਜੀ, ਬਾਕੀ ਦੁੱਧੋਂ ਵੀਰ ਜੀ ਤੁਰਨ ਵਾਲੀ ਆ, ਦੁੱਧ ਦਸ ਗਿਆਰਾਂ ਕਿਲੋ ਕਰ ਜੂਗੀ।
ਅੱਛਾ ਜੀ,
ਚਲੋ ਹੁਣ ਬਰਸਨ ਹੋ ਗਿਆ ਵਾ।
ਬਿਲਕੁਲ ਹੁਣ ਦੁੱਧ ਕਰ ਜੋ ਹਨਾ।
ਹਾਂਜੀ,
ਬਰੀਡ ਵੈੜ ਆ ਵੀਰਿਓ, ਤੇ ਥਣ ਵੀ ਬੜਾ ਪਿਆਰਾ ਲੱਗਿਆ ਤੇ ਦੁੱਧ ਵੀ ਸੋਹਣਾ ਵਾ। ਅੱਠ ਲੀਟਰ ਦੁੱਧ ਆ, ਥਣ ਲੇਵੇ ਦੀ ਬਹੁਤ ਸਾਫ਼ ਆ ਵੀਰਿਓ, ਕੱਦ ਕਾਠ ਵੀ ਸੋਹਣਾ ਲੱਗਿਆ। ਕਮਾਲ ਵੀਰੇ।
ਬਾਕੀ ਵੀਰ ਜੀ ਬੂਥੀ ਵੇਖੋ, ਛੋਟੀ ਜੀ ਬੂਥੀ ਆ,
ਵੇਖੋ ਵੀਰੇ ਫੇਸ ਕੁਆਲਿਟੀ ਵੈੜ ਦੀ,
ਚਮਕ ਵਾਲੀ ਵੈੜ ਹੈ ਵੀਰ।
ਬਿਲਕੁਲ ਬਹੁਤ ਚੰਗੀ ਵੈੜ ਆ ਜੀ। ਬਰੀਡ ਫੁੱਲ ਆ ਵੀਰਿਓ, ਉੱਪਰੋਂ ਵੀ ਐ ਸਿੱਧੀ ਸਾਦੀ ਗਾਡਰ ਵਾਂਗੂ ਜਮਾਂ, ਤੇ ਥਣ ਪਿਆਰਾ ਲੱਗਿਆ, ਬਹੁਤ ਵਧੀਆ ਚਵਾਈ ਵਾਲਾ ਥਣ ਲੱਗਿਆ। ਤੇ ਫੇਸ ਕੁਆਲਿਟੀ ਦੀ ਗੱਲ ਕਰੀਏ ਜਾਂ ਥਣ ਦੀ ਕੁਆਲਿਟੀ ਦੀ ਗੱਲ ਕਰੀਏ ਜਾਂ ਕੱਦ ਕਾਠ ਦੀ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਚੰਗੀ ਹੈ।
ਬਾਕੀ ਵੀਰ ਜੀ ਨੂੰ ਕੋਈ ਰੱਸੀ ਨਹੀਂ ਪਾਉਣੀ, ਕੋਈ ਨਿਆਣਾ ਨਹੀਂ ਪਾਉਣਾ, ਇਦਾਂ ਹੀ।
ਹਾਂਜੀ ਠੀਕ ਆ ਜੀ।
ਹਾਂਜੀ, ਠੰਡੀਆਂ ਸੀ ਵੀਰ।
ਮੁੱਲ ਵੀਰੇ ਇਹਦਾ ਕੀ ਕਰ ਲੈਣਾ ਆਪਾਂ?
ਮੁੱਲ ਵੀਰ ਜੀ ਇਹੋ ਜਿਹੀ ਵੱਛੀ ਦਾ ਤੇ ਕੁਛ ਵੀ ਨਹੀਂਗਾ, ਸਾਂਭ ਦਾ ਮੁੱਲ ਸਾਂਭਣ ਤੇ ਬੜੇ ਬੜੇ ਰੁਪਈਏ ਲੱਗ ਜਾਂਦੇ ਆ, ਪਰ ਉਸ ਹਿਸਾਬ ਨਾਲ ਵੱਛੀ ਦੇ ਦੇਣੀ।
ਬਿਲਕੁਲ ਬਿਲਕੁਲ ਬਿਲਕੁਲ
ਚਲੋ ਸਾਨੂੰ ਵੀ ਜਾਇਜ਼ ਨਹੀਂ, ਅਸੀਂ ਵੀ ਜਾਇਜ਼ ਹੀ ਦੇਣੀ ਹੈ।
ਜਾਇਜ਼ ਹੀ ਜਾਣਦੇ ਹੋ।
ਇਹਦਾ ਕੋਈ ਵੀਰ ਜੀ ਤੇਤੀ ਨਹੀਂ, ਕੋਈ ਤੀਹ ਨਹੀਂ,
ਹਾਂਜੀ,
ਅਠਾਈ ਹਜ਼ਾਰ ਦੀ ਦੇ ਦਈਏ,
ਪੂਰੇ ਛੱਬੀ ਦੀ ਵੀਰੇ। ਹਾਂ ਨਾ
ਛੱਬੀ ਹਜ਼ਾਰ ਦੀ ਵੀਰ ਜੀ ਦੇ ਦਾਂ, ਵਿੱਚੋਂ ਛੋਟ ਛਾੜ ਕਰ ਦਾਂਗੇ। ਬਾਕੀ ਵੀ ਬਾਕੀ ਫੋਨ ਵਾਲੇ ਕੋਈ ਨਹੀਂ ਵੀਰ ਜੀ, ਹੋ ਜਾਊਗਾ।
ਕੋਈ ਫੋਨ ਲਾ ਲੈ ਤਾਂ ਵੇਖੋ ਵੀਰੇ ਫੋਨ ਜ਼ਰੂਰ ਲਾ ਲਿਓ ਵੀਰ ਨੂੰ।
ਬਾਕੀ ਵੀਰ ਜੀ ਵੱਛੀ ਵੇਖ ਲਿਓ, ਜਿਹਨੂੰ ਪਰਖਿਆ ਨਾ, ਪੂਰੀ ਬਰੀਡ ਵਾਲੀ ਵੱਛੀ ਆ।
ਛੱਬੀ ਹਜ਼ਾਰ ਦੀ ਹੋ ਜੂ। ਬਿਲਕੁਲ ਸੋਹਣੀ ਵੈੜ ਆ ਵੀਰੇ ਕੋਈ।
ਹਾਂਜੀ, ਤਿਆਰ ਹੋਈ ਵੀਰ ਜੀ ਅੱਸੀ ਪਚਾਸੀ ਹਜ਼ਾਰ ਦੀ ਵੱਛੀ ਆ ਇਹ।
ਹਾਂਜੀ ਹੈਗੀ ਵੀਰੇ, ਬਹੁਤ ਚੰਗੀ ਆ।
ਹਾਂਜੀ,
ਹਾਂ ਵੀਰੇ ਦੂਜੇ ਨੰਬਰ ਤੇ ਆ ਗਈ ਵੈੜ।
ਇਹ ਵੀਰ ਜੀ ਦੂਜਾ ਲਾ ਲੈ, ਤੀਜੇ ਸੂਏ ਗਾਂ ਜੇ।
ਤੇ ਅੱਛਾ ਜੀ,
ਇਹਦੇ ਕੋਲ ਦਸ ਕਿਲੋ ਦੁੱਧ ਵੀਰ।
ਦਸ ਕਿਲੋ ਆ,
ਹਾਂ, ਵੇਖੋ, ਬਾਕੀ ਵੇਖ ਲਓ ਫਾੜੀ ਵਾਲਾ ਚੱਡਾ।
ਸਫਾਈ ਬਹੁਤ ਆ ਵੀਰੇ,
ਬਾਕੀ ਜਾਤ ਬਰੀਡ ਇਹ ਵੀ ਫੁੱਲ ਜੇ,
ਬਰੀਡ ਵੀ ਬਹੁਤ ਆ। ਵੇਖੋ ਵੀਰੇ ਫੇਸ ਕੁਆਲਿਟੀ ਇਹਦੀ ਵੀ ਬਹੁਤ ਸੋਹਣੀ ਵੈੜ ਆ, ਫੇਸ ਕੁਆਲਿਟੀ ਵੀ ਸੋਹਣੀ ਲੱਗੀ ਆ, ਤਾਂ ਵਜਨ ਵਾਲੀ ਆ, ਸੋਹਣੀ ਵੈੜ ਆ। ਤੇ ਬਾਕੀ ਤੋਰਾ ਚੈੱਕ ਕਰ ਲਓ ਜੀ। ਵੇਖੋ ਵੀਰੇ ਥਣ ਬੜਾ ਪਿਆਰਾ ਲੱਗਿਆ, ਖੁੱਲੇ ਲੇਵੇ ਦੀ ਮਾਲਕ ਆ, ਵੱਡੀ ਵੈੜ, ਬਿਲਕੁਲ ਕੱਦ ਕਾਠ ਵਾਲੀ ਆ, ਵੱਡੀ ਵੈੜ ਵੀਰੇ, ਬਹੁਤ ਚੰਗੀ ਵੈੜ ਆ।
ਐ ਮੋਟੀ ਧਾਰ ਹੈ ਵੀਰ ਜੀ, ਰੂਹ ਖੁੱਲੀ ਚਵਾਈ।
ਲੇਵਾ ਲੂਆ ਬਹੁਤ ਸਾਫ਼ ਲੱਗਾ ਵੀਰਿਓ, ਤਾਂ ਬਰੀਡ ਵੀ ਫੁੱਲ ਆ ਵੀਰੇ। ਦੁੱਧ ਹੁਣ ਦਸ ਕਿਲੋ ਆ?
ਦਸ ਕਿਲੋ ਵੀਰ ਜੀ ਹੁਣ।
ਠੀਕ ਆ ਜੀ।
ਹਾਂਜੀ।
ਤਾਂ ਬਾਕੀ ਕਿਵੇਂ ਮੌਸਮ ਵਧੀਆ ਹਨਾ, ਦੁੱਧ ਵਾਲੇ ਡੱਕੇ ਲਾਉਣ ਵਾਲੀਆਂ ਗਾਵਾਂ, ਬਸ ਸੇਵਾ ਚਾਹੀਦੀ ਇਹਨਾਂ ਦੀ ਹਨਾ।
ਹੁਣ ਵੀਰ ਜੀ ਇਹਨਾਂ ਨੇ ਦੁੱਧ ਇਹਨਾਂ ਨੇ ਕੱਢਣਾ।
ਕਿਆ ਬਾਤ,
ਬਾਕੀ ਥਣ ਥੁਣ ਵੇਖ ਲਓ ਵੀਰ ਜੀ, ਕੁਆਲਿਟੀ ਵੇਖ ਲਓ ਵੈੜਾਂ ਦੀ।
ਬਹੁਤ ਚੰਗੀ ਹੈ ਜੀ।
ਇਹਦਾ ਵੀਰ ਜੀ ਰੇਟ ਜਾਇਜ਼ ਹੀ ਕਰ ਦੇਣਾ ਵਾ।
ਹਾਂਜੀ ਹਾਂਜੀ,
ਜੇ ਇਹਦੇ ਹੁੰਦਾ ਬੱਚਾ ਫੇਰ ਤੇ ਵੈਸੇ ਪੰਜਾਹ ਹਜ਼ਾਰ ਦੀ ਜਦੋਂ ਮਰਜ਼ੀ ਵੇਚ ਦੇ।
ਬਿਲਕੁਲ।
ਹੁਣ ਇਹਦਾ ਕੋਈ ਤੀਹ ਵੀ ਨਹੀਂ ਕਰਨਾ, ਪੰਜੀ ਵੀ ਨਹੀਂ ਕਰਨਾ, ਚੌਵੀ ਹਜ਼ਾਰ ਦੀ ਦੇ ਦਈਏ,
ਹਾਂਜੀ ਹਾਂਜੀ, ਦੋ ਛੱਡੀਏ ਵੀਰੇ ਬਾਈ ਦੀ ਪੂਰੇ ਦੀ।
ਬਾਈ ਹਜ਼ਾਰ ਦੀ ਵੀਰ ਜੀ ਦੇ ਦਿਆਂਗੇ।
ਕਿਆ ਬਾਤ ਹੈ।
ਹਾਂਜੀ,
ਤਾਂ ਵੀਰੇ ਕਿਵੇਂ ਇਹ ਬਾਈ ਦੀ ਹੋ ਗਈ, ਉਹ ਛੱਬੀ ਦੀ, ਤੇ ਜੋੜੇ ਚ ਮਾਨਤਨ ਹੋ ਜੂ, ਕੋਈ ਫੋਨ ਲਾ ਲੇ।
ਉਹ ਛੱਬੀ ਦੀ ਵੀਰ। ਹਾਂ, ਫੋਨ ਕਰ ਦਿਆਂਗੇ ਵੀਰ ਜੀ, ਕਰ ਦਿਆਂਗੇ ਵੀਰ ਜੀ।
ਤਾਂ ਵੇਖੋ ਵੀਰੇ, ਉਹ ਬਰੀਡ ਵੈੜਾ ਨੇ, ਰੇਟ ਜਾਇਜ਼ ਆ, ਜੋੜੇ ਚੋਂ ਮਾਨਤਨ ਹੋ ਜੂ, ਫੋਨ ਜ਼ਰੂਰ ਲਾ ਲਿਓ ਜੀ। ਦੋਵੇਂ ਕੱਦ ਕਾਠ ਵਾਲੀਆਂ ਨੇ, ਤਾਂ ਜਾਤ ਨਸਲ ਆ।
ਬਾਕੀ ਵੀਰ ਜੀ ਇਹੋ ਜਿਹਾ ਜੋੜਾ ਕਦੀ ਕਦੀ ਲੱਭਦਾ, ਰੋਜ਼ ਨਹੀਂ ਲੱਭਦਾ ਵੀਰ ਜੀ, ਤੇ ਇਹੋ ਜਿਹਾ ਪਾਇਆ ਹੀ ਨਹੀਂ ਜਾਂਦਾ ਮਾਲ।
ਬਿਲਕੁਲ। ਤਾਂ ਆ ਬਾਈ ਦੀ ਹੋ ਗਈ,
ਹਾਂਜੀ, ਆਹ ਛੱਬੀ ਦੀ ਹੋ ਗਈ।
ਛੱਬੀ ਦੀ ਹੋ ਗਈ।
ਹਾਂਜੀ
ਤੇ ਜੋੜਾ ਇੱਕ ਵਾਰੀ ਖੋਲ ਕੇ ਵਿਖਾਈਏ ਵੀਰੇ। ਤਾਂ ਵੀਰੇ ਉਹ ਫੋਨ ਲਾ ਲਿਓ ਜੀ, ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ ਹੌਲੇ ਭਾਅ ਦਾ ਪਸ਼ੂ ਘਰੇ ਰੱਖਣ ਲਈ, ਉਹਨਾਂ ਵੀਰਾਂ ਵਾਸਤੇ ਆ। ਇੱਕ ਤਾਂ ਬਰੀਡ ਦਾ ਪਸ਼ੂ ਆ ਵੀਰੇ, ਤਾਂ ਅੱਗੋਂ ਵੀਰੇ ਸਾਂਭ ਕਰ ਲਏ ਤਾਂ ਟੁੱਕਿਆ ਪਸ਼ੂ ਚੰਗੀ ਰਕਮ ਦਾ ਵਿਕਣ ਵਾਲਾ।
ਹਾਂ,
ਸੋਹਣੀਆਂ ਵੈੜਾਂ ਨੇ ਵੀਰੇ, ਚੈੱਕ ਕਰ ਲਓ ਤੋਰਾ ਹੀ। ਥਣ ਥੁਣ ਪਿਆਰੇ ਲੱਗੇ, ਚਵਾਈ ਵਾਲੇ ਥਣ ਲੱਗੇ ਆ, ਰੰਗਬਾਜ਼ ਪਸ਼ੂ ਆ, ਚੰਗੀਆਂ ਵੈੜਾਂ ਨੇ। ਵੇਖੋ ਵੀਰੇ ਤੋਰਾ, ਬਹੁਤ ਚੰਗੀਆਂ ਵੈੜਾਂ।
ਬਾਕੀ ਵੀਰ ਜੀ ਅਸੀਂ ਲੱਭਣ ਜਾਈਏ ਇਹੋ ਜਿਹੇ ਮਿਲਦੀਆਂ ਹੀ ਨਹੀਂ, ਕਦੀ ਕਦੀ ਲੱਭਦੀਆਂ।
ਬਿਲਕੁਲ ਬਿਲਕੁਲ ਘੱਟ ਪਸ਼ੂ ਮਿਲਦਾ ਵੀਰੇ, ਬਰੀਡ ਵਾਲਾ ਹੋਵੇ ਹਨਾ, ਤਾਂ ਭਾਅ ਬਹੁਤ ਚੰਗਾ ਵੀਰੇ, ਰੇਟ ਚੰਗਾ। ਤਾਂ ਵੀਰੇ ਉਹ ਫੋਨ ਜ਼ਰੂਰ ਵੀ ਇਹਨੂੰ ਲਾ ਲਿਓ। ਤਾਂ ਬਾਕੀ ਉਹ ਬੇਨਤੀ ਹੁੰਦੀ ਹੈ ਕਿ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰੋ ਤੇ ਸ਼ੇਅਰ ਕਰੋ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ। ਤਾਂ ਬਾਕੀ ਵੀਰੇ ਤੁਸੀਂ ਇੱਥੇ ਚੱਲ ਕੇ ਵੀ ਆਓਗੇ, ਤੁਸੀਂ ਆ ਛੱਡ ਕੇ ਨਹੀਂ ਜਾਂਦੇ ਵਹਿਣਾ, ਕਿਉਂਕਿ ਕੱਦ ਕਾਠ ਵਾਲੀਆਂ ਨੇ, ਥਣ ਚੰਗੇ ਲੱਗੇ ਆ। ਵੀਰੇ ਐਡਰੈਸ ਇੱਕ ਵਾਰੀ ਆਪਣਾ ਬੋਲਦੀ, ਪਿੰਡ ਦੱਸ ਦੇ।
ਪਿੰਡ ਮਾਨਖਰਾ ਵੀਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ ਵੀਰ।
ਹਾਂਜੀ, ਠੀਕ ਆ ਜੀ। ਫੋਨ ਨੰਬਰ ਵੀਰੇ?
ਅਠਾਨਵੇਂ ਸੱਤ ਸੱਤ ਚੁਰਾਸੀ ਨੌ ਉੱਨੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।